ਜੀ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਬਾਤ ਜਿਹੜੇ ਪੰਕਲ ਪੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ ਗੱਡੀ ਕਿਸਾਨਾਂ ਦੇ ਚੜ੍ਹਿਆ ਆ ਆ ਕਿਸਾਨਾਂ ਦਾ ਹਾਲ ਦੇਖ ਲਓ ਕੱਪੜੇ ਪਾੜਦੇ ਪੱਕਾ ਲਾਤੀਆ ਜਾਨੀ ਪਾਲ ਪਾਟੇ ਆ ਬਾਈ ਅੱਜ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਆਰਮ ਕੋ ਕਹਿੰਦੇ ਮੇਰੀ ਮਰਦ ਨੂੰ ਹੱਥ ਪਾਇਆ ਬਿਲਕੁਲ ਜੀ ਉਹ ਬਿਲਕੁਲ ਝੂਠ ਬੋਲ ਲਿਆ ਹੁਣ ਰਿਕਾਰਡ ਪਤਾ ਲੱਗ ਜੂਗਾ ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਕਾ ਲਾਹੀਆਂ ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਹਾਂ ਪਰ ਅੱਜ ਜਿਹੜਾ ਰਬਈਆ ਬਈ ਅਫਦਾਲੀ ਨਾਲੋਂ ਪੈੜਾ ਰਬਈਆ ਅੱਜ ਮੈਡਮ ਦਾ ਉਹ ਕਹਿੰਦੀ ਪਹਿਲਾਂ ਕਿਹਾ ਸੀ ਜਦੋਂ ਰੋਸ਼ਪਰਦੇਸ਼ ਦੇ ਰਵੀ ਸਾਡੀ ਗੱਡੀ ਬਿਲਕੁਲ ਜੀ ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪੜ੍ਹਦੇ ਅਸੀਂ ਗੱਲਬਾਤ ਕਰਨੀ ਆ ਪਰ ਮੈਡਮ ਦਾ ਰਬਈਆ ਇਨਾ ਇਹਨਾਂ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖਦੇ ਆ ਕਿਉਂਕਿ ਕੋਈ ਪੁਲਿਸ ਮੁਲਾਜ਼ਮ ਭਾਈ ਇਦਾਂ ਨਹੀਂ ਕਰਦਾ ਹੁੰਦਾ ਜਦੋਂ ਗੱਲ ਤੋਂ ਪ੍ਰਸ਼ਾਸਨ ਪੱਧਰ ਆ ਇਥੋਂ ਪਤਾ ਲੱਗਦਾ ਸਾਨੂੰ ਕੰਕ ਵਿੱਚ ਪੱਕੂ ਦੇ ਨਾਲ ਇਹਨਾਂ ਦੀ ਵੀ ਹਿੱਸੇਦਾਰੀ ਆ ਹਿੱਸੇਦਾਰੀ ਹੁਣ ਗੱਡੀ ਤਾਂ ਨਿਕਲਿੰਦੇ ਨੇ ਭਾਈ ਬਿਲਕੁਲ ਸਾਡੀਆਂ ਜਾਨਾਂ ਦਾ ਸਕਦੀਆਂ ਨੇ ਸਾਡੀਆਂ ਗੱਡੀਆਂ ਵੱਡੀਆਂ ਜਾ ਸਕਦੀਆਂ ਨੇ ਸਾਡੇ ਦੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ ਅਸੀਂ ਸ਼ਾਂਤ ਬਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਭਾਈ ਉਸ ਪ੍ਰਦਰਸ਼ਨ ਨੂੰ ਇੰਸਕ ਪੜਖਾਉ ਭਾਈ ਮੈਡਮ ਨੇ ਆ ਕੇ ਉੱਥੇ ਗੱਡੀ ਚੜ੍ਹ ਗਿਆ ਤੁਹਾਨੂੰ ਪਤਾ ਲੱਗਿਆ ਦੇਖਿਆ ਤੁਸੀਂ ਕਵਰੇਜ ਕੀਤਾ ਸੋ ਅੱਜ ਦਾ ਜਿਹੜਾ ਅਤਿਆਚਾਰ ਆ ਭਾਈ ਇਹ ਜਗ ਜਹਰਾਚਾਰੀ ਪਤਾ ਲੱਗਿਆ ਵੀ ਜਿਹੜੀ ਇੱਥੇ ਦਾ ਦੇਮਾਨ ਆ इतने का प्रशासन पगज पप्पू बचा रहे एक पास किसान जोड़े ने हाथ जोड़ रहे हैं उसके अलावा दे तस्वीर देखो हाथ जोड़ के बेनती कर रहे हैं ਬੈਲੇ ਜੁਆ ਗੱਡੀ ਦੇ ਅੱਗੇ ਲੰਮੇ ਲੈ ਗਿਆ ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ ਮੇਰੀ ਯੂਨੀਫਾਰਮ ਕਿੱਤੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਕਿਸਾਨ ਕੇਂਦਰ ਵਿੱਚ ਅਸੀਂ ਕਿਹਾ ਸੀ ਵੀ ਤੁਸੀਂ ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ ਕਿਹਾ ਸੀ ਕਿ ਮੇਰਾ ਜ਼ਰੂਰੀ ਕੰਮ ਆ ਮੈਨੂੰ ਗੱਡੀ ਨੂੰ ਜਾਣੇ ਦੋ ਬਾਹਰ ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਮੇਰੀ ਯੂਨੀਫਾਰਮ ਖਿੱਚੀ ਮੇਰਾ ਜੂੜਾ ਖਿੱਚਿਆ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਨੂੰ ਕੋਈ ਕੀ महातमी <coughs> I okay. don't ਨਾ ਕਰੋ ਭੈਜੋ ਉਹ ਕਿਸੇ ਦਾ ਨੁਕਸਾਨ ਹੋ ਜਾਊਗਾ ਇਹ 10 ਮਲਾਜ਼ਮ ਨੇ ਪੁੱਛਲੇ ਇਹਨਾਂ ਦਾ ਨੁਕਸਾਨ ਹੋ ਜੋ ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ ਜਿਹੜੀ ਕਰਾਏ ਹੋਣ ਦੇ باوجود ਕਿਸਾਨਾਂ ਨਾਲ ਆ ਕੇ ਖੜਹੀ ਹੈ ਇਹਦੇ ਮਲਾਜ਼ਮ ਗੁੰਡਾਗਰਦੀ ਕਰ ਰਹੇ ਨੇ ਇਹ ਥੋੜੇ ਧਰਨੇ ਨੂੰ ਜਾਣ ਕੇ ਬਖਦਾਰ ਦੇ ਵਿੱਚ ਲਿਆਉਣਾ ਚਾਹੁੰਦੇ ਆ ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ ਜਨੂਆਈ ਦੇ ਕਿਰਾਉ ਦਾ ਐਲਾਨ ਹੋ ਚੁੱਕਿਆ ਹੈ ਇਹਦੇ ਕਿਰਾਉ ਦਾ ਐਲਾਨ ਹੋ ਚੁੱਕਿਆ ਹੈ ਇਹ ਬਾਹਰ ਕਿਉਂ ਆ ਰਹੀ ਹੈ ਸ਼ਾਂਤ ਬਾਈ ਕਿਸਾਨਾਂ ਨੂੰ ਧਰਨੇ ਗੁੰਡਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਮਾਰ ਕੇ ਕਿਸਾਨਾਂ ਦੇ ਟਰੈਕਟਰ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ ਇਹ ਜਿਹੜੀ ਮੈਡਮ ਹੈ ਡੀਐਸਪੀ ਅਸੀਂ ਬਾਰ-ਬਾਰ ਕਹਿ ਰਹੇ ਹਾਂ ਗੁੰਡਾਗਰਦੀ ਕਰਵਾ ਰਹੀ ਹੈ ਇਹ ਕਿਸਾਨਾਂ ਦੇ ਧਰਨੇ ਤੇ ਸਿੱਧੀ ਗੱਡੀ ਚੜਾਉਣ ਦੇ ਯਤਨ ਨੇ ਕਿਸਾਨਾਂ ਤੇ ਅਗੌਲਕਾਰੀਆਂ ਤੇ ਅਸੀਂ ਹਜੇ ਵੀ ਆਪਣੇ ਕਿਸਾਨਾਂ ਨੂੰ ਕਹਿ ਰਹੇ ਹਾਂ ਵੀਰੋ ਸ਼ਾਂਤ ਬਾਈ ਰੋ ਸ਼ਾਂਤ ਬਾਈ ਇਹ ਬਖਲਾਅ ਦੇ ਬਚਾਏ ਨੇ ਇੱਥੋਂ ਗੁੰਡਾ ਲੱਗਦਾ ਵੀ ਪਪੂ ਪੰਕੇ ਜਿਹੜੇ ਚਿਹਟੇ ਬਣੇ ਹੋਏ ਨੇ ਪੁਲਿਸ ਵਾਲੇ ਇੱਥੋਂ ਪਤਾ ਲੱਗਦਾ ਵੀ ਪੁਲਿਸ ਮਿਲੀ ہوئی ਹੈ ਆਮ ਆਦਮੀ ਪਾਰਟੀ ਪਪੂ ਵੀ ਪਿੱਛੇ ਖੜੀ ਹੈ ਇਹਦੇ ਕਰਕੇ ਗੁੰਡਾਗਰਦੀ ਡੀਐਸਪੀ ਤੇ ਇਹਨਾਂ ਦੇ ਮਲਾਜ਼ਮ ਕਰ ਰਹੇ ਨੇ ਨਹੀਂ ਇਹੋ ਜਿਹਾ ਧਰਨੇ ਅੱਜ ਕੋਈ ਪਹਿਲਾ ਧਰਨਾ ਨਹੀਂ ਹੈ ਇਹ ਮੈਡਮ ਤੇਰੇ ਵਰਗੇ ਬਹੁਤ ਦੇਖੇ ਨੇ ਅਸੀਂ ਜਿਹੜੇ ਨੌਸਰਵਾਜ ਕਿਸਾਨ ਵਿਰੋਧੀ ਫੈਸਲੇ ਲੈਂਦੇ ਹਣ ਨਾਰੇ ਲਾਉਂ ਸਾਰੇ ਕਿੱਥੇ ਹੋ ਕੇ ਮਸਲਾ ਹੱਲ ਕਰੋ ਉਹ ਜਤਨ ਕੀਤੇ ਨਹੀਂ ਕਰਦੇ ਹੁੰਦੇ ਨੇ ਭਾਈ ਜੀ ਡੀ ਐਚ ਪੀ ਸਾਹਿਬ ਨੇ ਸਟੇਜ ਤੋਂ ਵੀ ਅਨਾਊਂਸਮੈਂਟ ਹੋਈ ਆ ਕਿ ਪ੍ਰਸ਼ਾਸਨਾਂ ਜਿਹੜੀ ਸਾਡੀ ਮੰਗ ਮੰਨੇ ਸੋ ਤੁਸੀਂ ਦੇਖਿਆ ਕਿ ਸਾਡੇ ਕੱਪੜੇ ਪਾੜੇ ਗਏ ਨੇ ਭਾਈ ਮੋਬਾਈਲ ਕੱਢ ਲੈ ਸਾਡੀਆਂ ਜੇਬਾਂ ਦੇ ਬਟੂਏ ਕੱਢ ਕੇ ਲੈ ਗਿਆ ਅਫਸਾਸ ਨੂਰੇ ਦਾ ਸਾਡੇ ਜੇਬਾਂ ਚੋਂ ਸਾਡੇ ਮੋਬਾਈਲ ਲੈ ਗਿਆ ਖਿੱਚ ਕੇ ਸਾਨੂੰ ਕਿੱਚਾ ਤੂੰ ਹੀ ਕਰਕੇ ਬਗੈਰ ਵਰਦੀ ਤੋਂ ਭਾਈ ਇਹ ਪੱਗ ਕਿਵੇਂ ਲਈ ਪੱਕ ਬਾਈ ਪੁਲਿਸ ਵਾਲਿਆਂ ਬਾਈਆਂ ਨੇ ਲਾ ਗਿਆ ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਲਫੜ ਮਾਰੇ ਨੇ ਕਿਡੇ ਸਕੇਸਾਂ ਤੋਂ ਖਿੱਚ ਕੇ ਪਰਾਂ ਕਰਿਆ ਗਿਆ ਅਸੀਂ ਕਿਹਾ ਸੀ ਕਿ ਸਾਡੀ ਜਿਹੜੀ ਸਟੇਜ ਤੋਂ ਅਨਾਉਂਸਮੈਂਟ ਹੋਈ ਆ ਸਾਡੀ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ ਮੰਗ ਆ ਉਹਨਾਂ ਨਾਲ ਮੀਟਿੰਗ ਕਰੋ ਮੈਡਮ ਫੇਰ ਜਾਣ ਦੇਵਾਂਗੇ ਸੋ ਆ ਦੇਖੋ ਭਰਾਵੋ ਸਾਡੇ ਕੱਪੜੇ ਵੀ 파ੜੇ ਗਏ ਉਹਨਾਂ ਦੇ ਵੀ 파ੜੀ ਗਈ ਆ ਕਿ ਨਹੀਂ 파ੜੀ ਗਈ ਆ ਸਾਡੀ ਭੈਣਾਂ ਸਤਕਾਰਯੋਗ ਆ ਸਾਡੇ ਭੈਣਾਂ ਸਮਾਨ ਆ ਸਾਡੀਆਂ ਧੀਆਂ ਸਮਾਨ ਆ ਅਸੀਂ ਸਤਕਾਰਾਂ ਦੇ ਵਿੱਚ ਰਹੇ ਨਾਲੇ ਲੋਕ ਆ ਇਹ ਪੰਕਾਇ ਮੱਤ ਨੂੰ ਬਚਾਉਣ ਲੱਗੇ ਹੋਏ ਨੇ ਅਸੀਂ ਵਰਦੀ ਕਿਉਂ 파ੜਾਂਗੇ ਯਾਰ ਕਿਸੇ ਨੂੰ ਮੰਗ ਮੰਗੇ ਕਰ ਨੇ ਕੀ ਪੱਪੂ ਪੰਕਜ ਨੂੰ ਬਾਈ ਲੱਖਾਂ ਦੇ ਪੈਸੇ ਆ ਜਿਹੜੀਆਂ ਹੋਰ ਬੰਦੀਆਂ ਧਰਾਮਾਂ ਦੇ ਉਤੇ ਲਾ ਕੇ ਐਫਆਰ ਵੀ ਕਰਕਮ ਕਰਦੇ ਬਸ ਸਾਡਾ ਕੋਈ ਜਾਦੇ ਮਕਸਦ ਨਹੀਂ ਸਾਡਾ ਮਾਈਡ ਨਾਲ ਜਾਂ ਕਿਸੇ ਪ੍ਰਸ਼ਾਸਨ ਨਾਲ ਕੋਈ ਵਿਰੋਧ ਨਹੀਂ ਅਜੀਤਾ ਪੰਕਜ ਪੱਪੂ ਦੇ ਚੋਰਾਂ ਦੀ ਹਮਾਇਤ ਤੇ ਆ ਗਈ ਬਾਈ ਜਿਹੜਾ ਭਗਵਾਨ ਤੁਮਨ ਕਹਿੰਦਾ ਸੀ ਪੱਗਾ ਨਹੀਂ ਲੈਣਗੀਆਂ ਆ ਦੇਖ ਲੀਆ ਕੀ ਲੋਕਾਂ ਲਈ ਬਾਈ ਦਿਨ ਦਿਹਾੜੇ ਨਾਬੇ ਜ਼ਹਿਰ ਦੇ ਵਿੱਚ ਜਿੰਦੇ ਟੁੱਟਦੇ ਨੇ ਵੱਡੀਆਂ ਚੋਰੀਆਂ ਹੁੰਦੀਆਂ ਨੇ ਅਸੀਂ ਉਹ ਚੋਰਾਂ ਨੂੰ ਫੜਿਆ ਇਹ ਅਸਲ ਵਿੱਚ ਸ਼ਾਂਤਮਈ ਧਰਨਾ ਲਾ ਰਹੇ ਸੀ ਅਸੀਂ ਕੇ ਪਾਸੇ ਬੈਠੇ ਸੀ ਉਦੋਂ ਸਾਡੀ ਅਗੂਆ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਕਿ ਦੋਨੇ ਡਿਰੇ ਡੇਟ ਨੇ ਇਹਨਾਂ ਦਾ ਘਰਾਓ ਕਰੋ ਵੀ ਕੋਈ ਵੀ ਮੁਲਾਜ਼ਮ ਅੰਦਰ ਤੋਂ ਬਾਹਰ ਨਾ ਆਵੇ ਬਾਹਰਲਾ ਅੰਦਰ ਨਾ ਜਾਵੇ ਅਸੀਂ ਸ਼ਾਂਤਮਈ ਬੈਠੇ ਤੇ ਤਾਂ ਇੱਥੇ ਦੇ ਦੇਖੋ ਘਟੀਆ ਪ੍ਰਸ਼ਾਸਨ ਕਿਵੇਂ ਜਿਹੜੀ ਅੱਜ ਦੀ ਹੋਇਆ ਮੰਤਿਪ ਕਾਂਜੀ ਮਾ ਉਹ ਕਿਵੇਂ ਆਪਣੇ ਗੁੰਡਿਆਂ ਨੂੰ ਲੈ ਕੇ ਬਾਹਰ ਆਈ ਕਿਵੇਂ ਸਾਡੇ ਕਿਸਾਨ ਵੀਰਾਂ ਨਾਲ ਉਹਨੇ ਧੱਕਾ ਮੁਕੀ ਕਰਿਆ ਤੇ ਮੇਰੇ ਉਹਨੇ ਬਾਲ ਪੱਟੇ ਅਸੀਂ ਸ਼ਾਂਤਮਈ ਬੈਠੇ ਸੀ ਤੇ ਨਾਲੇ ਸਾਡੇ ਮੁੱਕੀਆਂ ਮਾਰੀਆਂ ਗਈਆਂ ਇਹ ਕਿਥੋਂ ਦਾ ਪ੍ਰਸ਼ਾਸਨ ਹੈ ਅਸੀਂ ਆਪਣਾ ਹੱਕ ਮੰਗ ਰਹੇ ਤੇ ਅਸੀਂ ਹੱਕ ਮੰਗਟੇ ਲੋਕਾਂ ਤੇ ਜੇ ਇੱਕ ਸੋਰੀਏ ਇੱਕ ਟਰਾਲੀ ਚੋਰ ਜੀਦੇ ਅਸੀਂ ਪੂਰਾ ਸਬੂਤ ਦੇ ਚੁੱਕੇ ਇੱਥੇ ਪ੍ਰਸ਼ਾਸਨ ਨੂੰ ਅੱਜ ਸੁੱਤਾ ਬੈਠਾ ਦਾ ਪ੍ਰਸ਼ਾਸਨ ਅਸੀਂ ਪੂਰਾ ਸਬੂਤਾਂ ਦੇ ਨਾਲ ਉਹਨਾਂ ਦੇ ਸਾਹਮਣੇ ਕਰ ਚੁੱਕੇ ਤਾਂ ਵੀ ਇੱਥੋਂ ਦਾ ਪ੍ਰਸ਼ਾਸਨ ਉਹ ਪੱਪੂ ਪੰਕਜ ਨੂੰ ਗਿਰਪਾੜ ਕਰਨ ਦੀ بجائے ਸਾਡੇ ਕਿਸਾਨ ਵੀਰਾਂ ਤੇ ਸਾਡੇ ਮਾਵਾ ਭੈਣਾਂ ਤੇ ਅੱਜ ਲਾਠੀ ਚਾਰਜ ਕਟੰਡਾ ਦੇ ਚੱਕ ਰਹੇ ਨੇ ਉਹ ਮਨਦੀਪ ਕਰਚੀਮਾ ਨੇ ਮੇਰੇ ਬਾਲ ਪੱਟੇ ਨੇ ਮੇਰਾ ਕੀ ਕਸੂਰ ਸੀ ਆਸੀਂ ਸਿਰਪੇ ਆਪਣੇ ਹੱਕ ਮੰਗ ਰਹੇ ਸੀ ਮਨਜੀਪੁਰ ਕਹਿੰਦੇ ਨੇ ਤੁਹਾਨੂੰ ਉਹਨਾਂ ਦੀ ਵਰਦੀ ਫੜੀ ਵਰਦੀ ਪਾੜੀ ਕੋਈ ਲੱਗਦਾ ਇਸ ਤਰ੍ਹਾਂ ਦਾ ਨਹੀਂ ਆਸੀਂ ਉਹਦੇ ਵਰਦੀ ਤਾਂ ਕਿਓ ਜੀ ਉਹਦੀ ਵਰਦੀ ਚੈੱਕ ਕਰ ਲਓ ਉਹਦੀ ਵਰਦੀ ਤੇ ਇੱਕ ਖਰੋਚ ਵੀ ਹੋਵੇ ਤੇ ਸਾਡੇ ਕਿਸਾਨ ਵੀਰਾਂ ਦੇ ਕਿਵੇਂ ਉਹਨੇ ਕੱਪੜੇ ਪਾੜੇ ਨੇ ਕਿਵੇਂ ਸਾਡੇ ਕਿਸਾਨ ਵੀਰਾਂ ਦੇ ਵਾਲ ਪੱਟੇ ਗਏ ਪੱਗਾ ਵੀ ਕਰੀ ਧੱਕਾ ਮੁੱਕੀ ਕਰੀ ਗਈ ਕਿ ਮੈਂ ਪੱਗਾਂ ਤਾਰੀਆਂ ਗਈਆਂ ਇਹ ਇਥੋਂ ਦਾ ਘਟੀਆ ਪ੍ਰਸ਼ਾਸਨ ਹੈ ਜਿਹੜਾ ਦੇਮਾਨ ਦੀ ਸਹਤੇ ਤੇ ਭਗਵੰਤ ਮਾਨ ਜਿਹੜਾ ਇਥੋਂ ਦਾ ਮੁੱਖ ਮੰਤਰੀ ਜਿਹੜਾ ਕਹਿਣਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ ਇਹ ਸੱਤਾ ਤੋਂ ਸਰਕਾਰ ਚੱਲੂਗੀ ਜਦੋਂ ਪਿੰਡਾਂ ਵਾਲੇ ਅੱਜ ਆਪਣਾ ਹੱਕ ਮੰਗ ਰਹੇ ਨੇ ਤਾਂ ਕਿਵੇਂ ਸਾਡੇ ਉੱਤੇ ਦਸਤਤ ਕੀਤਾ ਜਾਂਦਾ ਹੈ ਇਥੋਂ ਦਾ ਘਟਿਆ ਪ੍ਰਸ਼ਾਸਨ ਅਸੀਂ ਇਹ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਆ ਜੇ ਇਹਨੇ ਸਾਡੇ ਇਹ ਪਰੇ ਨੂੰ ਰੁਪਏ ਨੂੰ ਨਾ ਖੁਦਾਰ ਕਰਿਆ ਸਾਨੂੰ ਅਸੀਂ ਬਹੁਤ ਤਿੱਖਾ ਕਰਾਂਗੇ ਅਸੀਂ ਸਿਰ ਤੇ ਕੇ ਵੀ ਇਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ ਲੰਬਾ ਮੋਰਚਾ ਚੱਲੂਗਾ ਜਦੋਂ ਤੱਕ ਇਹਨੂੰ ਗ੍ਰਿਫਤਾਰ ਨਹੀਂ ਕਰਦੇ ਅਸੀਂ ਇਸੇ ਤਰ੍ਹਾਂ ਇੱਥੇ ਡਟੇ ਰਹਾਂਗੇ ਅਸੀਂ ਸ਼ਾਂਤਮਈ ਸੰਘਰਸ਼ ਕਰ ਰਹੇ ਸੀ ਜੋ ਕਿ ਪਿਛਲੇ ਸਾਰੇ ਪ੍ਰਸ਼ਾਸਨ ਨੂੰ ਸਾਰੇ মিডিਆ ਨੂੰ ਪਤਾ ਹੈਗਾ ਵੀ ਅਸੀਂ ਜਿਹੜੇ ਟਰਾਲੀ ਚੋਰ ਨੇ ਉਹਨਾਂ ਦੀ ਪੈਰ ਨਾਪਦੇ ਨਾਪਦੇ ਪੱਪੂ ਪੰਕਜ ਦੇ ਬਾਗਲ ਦੇ ਵਿੱਚ ਆ ਕੇ ਟਰਾਲੀਆਂ ਛਰੇਆਂ ਫੜਾਈਆਂ ਨੇਗੀਆਂ ਇਹ ਚੋਰ ਆ ਐਫ ਆਈ ਆਰ ਤਾਂ ਦਰਜ ਹੋ ਗਈ ਇੱਕ ਦੂਜੀ ਅੰਬਰਸਰਵਰੀ ਹੋਈ ਨਹੀਂ ਉਦੋਂ ਅਸੀਂ ਨੇ ਐਲਾਨ ਕਰਿਆ ਸੀ 22 ਤਰੀਕ ਨੂੰ ਅਸੀਂ ਵੱਡਾ ਡੀਸੀ ਦਫ਼ਤਰ ਦਾ ਜਿਹੜਾ ਘ੍ਰੋਹ ਕਰਾਂਗੇ ਅੱਜ ਅਸੀਂ 7 ਮਈ ਤਰੀਕੇ ਦੇ ਨਾਲ ਸੰਘਰਸ਼ ਕਰ ਰਹੇ ਸੀ ਕਿਸਾਨ ਮਜ਼ਦੂਰ ਮੋਰਚੇ ਦੀ ਮੀਟਿੰਗ ਤੋਂ ਬਾਅਦ ਜਦੋਂ ਸਾਡੇ ਅੱਗੋਂ ਨੇ ਐਲਾਨ ਕੀਤਾ ਵੀ ਦੋਨੇ ਗੇਟ ਬੰਦ ਕਰ ਲੋ ਤਾਂ ਇੱਥੋਂ ਦੀ ਮਨਦੀਪ ਕੌਰ ਚੀਮਾ ਆਪਣੇ ਸਿਵਲ ਕੱਪੜੇ ਦੇ ਵਿੱਚ ਆਪਣੇ ਗੁੰਡਾ ਪ੍ਰੋਸੈਸ਼ਨ ਨੂੰ ਲਿਆ ਕੇ ਸਾਡੇ ਕਿਸਾਨ ਭਾਈਆਂ ਦੇ ਕੱਪੜੇ ਪਾੜੇ ਨੇ ਜਦੋਂ ਅਸੀਂ ਭੈਣਾ ਅੱਗੇ ਹੋਈਆਂ ਤਾਂ ਇਹਨਾਂ ਨੇ ਮੇਰੇ ਸਾਥੀ ਦੇ ਵਿੱਚ ਮੁੱਕੀਆਂ ਮਾਰੀਆਂ ਨੇ ਮੇਰੇ ਨਾਲ ਦੀ ਸਾਡੀ ਸੂਬਾ ਉਦੇ ਬਾਲ ਪੱਟੇ ਨੇ ਸਾਡਾ ਕੀ ਕਸੂਰ ਹੈਗਾ ਅਸੀਂ ਇਨਸਾਫ ਮੰਗਦੇ ਆਂ ਇਹ ਇੱਕ ਚੋਰ ਨੂੰ ਬਚਾਉਣ ਵਾਸਤੇ ਕਿਸਾਨਾਂ ਤੇ ਲਾਠੀ ਚਾਰਜ ਕਰ ਰਹੇ ਨੇ ਅਸੀਂ ਇਨਸਾਫ ਦੀ ਮੰਗ ਕਰਦੇ ਆਂ ਸਾਡੀ ਜਿਹੜੀ ਇਹ ਗੱਲ ਹੈ ਸੀਐਮ ਕੋਲੇ ਪਹੁੰਚਾਈ ਜਾਵੇ ਜਿਹੜਾ ਕਹਿੰਦਾ ਵੀ ਮੈਂ ਕਿਸਾਨਾਂ ਦੇ ਨਾਲ ਆ ਇਹ ਚੋਰਾਂ ਦੀ ਸਰਕਾਰ ਹੈਗੀ ਇਹ ਕੁੱਤੀ ਚੋਰਾਂ ਦੇ ਨਾਲ ਰਲ ਗਈ ਪਰ ਜਿਹੜਾ ਅੱਜ ਦਾ ਸਾਡਾ ਅਲਾਨ ਹੈਗਾ ਅਸੀਂ ਜਾਣ ਦੇ ਸਕਦੇ ਆਂ ਇਹ ਗੱਡੀ ਨੂੰ ਅੱਕੇ ਲੰਘਣ ਦਿੰਦੇ ਚਾਹੇ ਗੱਡੀ ਸਾਡੇ ਉੱਪਰ ਦੀ ਲੰਘ ਦੇ ਲੰਘ ਜੇ ਐਨਾ ਕਹਿੰਦੀ ਹੂ ਮੈਂ ਤੁਹਾਡਾ ਸਾਰਿਆਂ ਦਾ